ਜੀ, ਬੇ ਏਰੀਆ ਦੀ ਇੱਕ ਔਰਤ, ਉਸ ਨੂੰ ਜਿਹੜਾ ਆ ਉਹ ਕਈ ਦਹਾਕਿਆਂ ਦੀ ਸਜ਼ਾ ਹੋ ਸਕਦੀ ਆ, ਕਿਉਂਕਿ ਉਸ ਨੇ ਜਹਾਜ਼ ਦੇ ਵਿੱਚ ਫਲਾਈਟ ਅਟੈਂਡੈਂਟ ਨੂੰ ਅਸੌਲਟ ਕਰ ਦਿੱਤਾ। ਭਾਰਤੀ ਮੂਲ ਦੀ ਬੈਥਲ ਆਈਲੈਂਡ ਦੀ ਰਹਿਣ ਵਾਲੀ ਰੇਸ਼ਮਾ ਕਾਮਥ, 40 ਸਾਲ ਜਿਸ ਦੀ ਉਮਰ ਆ, ਉਸ ਨੂੰ ਫੈਡਰਲ ਗ੍ਰੈਂਡ ਜਿਊਰੀ ਨੇ ਇੰਡਾਈਟ ਕਰ ਦਿੱਤਾ। ਦੋ ਕਾਊਂਟ ਉਸ ਉੱਤੇ ਲਾਏ, interference with flight crew members ਤੇ ਇੱਕ ਕਾਊਂਟ ਅਸੌਲਟ ਦਾ, ਰੈਜ਼ਿਸਟਿੰਗ ਦਾ ਤੇ ਇੰਪੀਡਿੰਗ ਏ ਫੈਡਰਲ ਆਫੀਸਰ, ਤੇ ਨਾਲ ਹੀ ਇੱਕ ਕਾਊਂਟ ਜਿਹੜਾ interference with security screening personnel ਦੇ ਜਿਹੜੇ ਉਹ ਦੋਸ਼ ਲਾਏ ਗਏ ਆ। ਕਾਮਥ, ਜਿਹੜੀ ਕਿ ਏਅਰ ਇੰਡੀਆ ਦੀ ਫਲਾਈਟ 173 ਜਿਹੜੀ ਦਿੱਲੀ ਤੋਂ ਆਉਂਦੀ ਆ, ਉਹ ਸੈਨ ਫਰਾਂਸਿਸਕੋ ਨੂੰ ਜੂਨ 28 ਤੇ 29 ਦੇ ਦਰਮਿਆਨ, ਇਸ ਉੱਤੇ, ਉਸ ਫਲਾਈਟ ਦੇ ਉੱਤੇ ਦੋਸ਼ ਆ ਇਸ ਬੀਬੀ ਦੇ ਉੱਤੇ ਵੀ ਉਸ ਫਲਾਈਟ ਦੇ ਦਰਮਿਆਨ ਇਸ ਨੇ ਜਿਹੜੇ ਫਲਾਈਟ ਕਰੂ ਮੈਂਬਰਸ ਆ ਉਹਨਾਂ ਦੇ ਨਾਲ ਬਦਸਲੂਕੀ ਕੀਤੀ, ਉਹਨਾਂ ਦੇ ਨਾਲ ਇੱਕ ਹਿਸਾਬ ਦੇ ਨਾਲ ਹੱਥੋਂ ਪਾਈ ਵੀ ਜਿਹੜੀ ਇਹ ਹੋ ਗਈ ਆ। ਸੋ ਐਸਐਫਓ ਦੇ EMPLOYEE ਜਿਹੜੇ ਸਿਕਿਉਰਿਟੀ ਦੇ ਲਈ ਕੰਮ ਕਰਦੇ ਸੀਗੇ, ਜਦ ਉਸ ਨੂੰ ਜਿਹੜਾ ਉਹ ਡਿਟੇਨ ਕਰਨਾ ਚਾਹੁੰਦੇ ਸੀਗੇ, ਇਸ ਨੇ ਕਹਿੰਦੇ ਵੀ ਅਰੈਸਟ ਨੂੰ ਵੀ ਰੈਜ਼ਿਸਟ ਜਿਹੜਾ ਉਹ ਕੀਤਾ ਤੇ US custom border protection ਅਫਸਰ ਦੇ ਵੀ ਜਿਹੜੀ ਇਸ ਨੇ ਇੱਕ ਦੋ ਹੱਥ ਜਿਹੜੇ ਉਹ ਮਾਰ ਦਿੱਤੇ। ਸੋ ਕਹਿੰਦੇ ਵੀ ਹੁਣ ਜੇ ਇਹ ਕਨਵਿਕਟ ਹੋ ਜਾਂਦੀ ਹੈ ਕਾਮਥ, ਤਾਂ ਇਸ ਨੂੰ 20 ਸਾਲ ਦੀ ਜਿਹੜੀ ਸਜ਼ਾ ਆ ਉਹ ਹੋਊਗੀ ਹਰ ਇੱਕ ਜਿਹੜੇ ਆ ਕਾਊਂਟ ਦੇ ਲਈ ਜਿਹੜੀ ਇੰਟਰਫੇਰੈਂਸ ਫਲਾਈਟ ਕਰੂ ਮੈਂਬਰ ਦੇ ਨਾਲ ਹੋਈ ਆ। ਸੋ 8 ਸਾਲ ਦੀ ਸਜ਼ਾ ਫੈਡਰਲ ਅਫਸਰ ਦੇ ਉੱਤੇ ਹੱਥ ਚੁੱਕਣ ਦੇ ਲਈ ਤੇ 10 ਸਾਲ ਦੀ ਸਜ਼ਾ ਇੰਟਰਫੇਰੈਂਸ ਜਿਹੜਾ ਉਹ ਕਰਨ ਦੇ ਲਈ ਸਿਕਿਉਰਿਟੀ ਸਕਰੀਨਿੰਗ ਪਰਸਨਲ ਦੇ ਲਈ। ਤੇ ਨਾਲ ਕਹਿੰਦੇ ਵੀ ਹਰ ਇੱਕ ਕਾਊਂਟ ਦੇ ਲਈ 2.5-2.5 ਲੱਖ ਡਾਲਰ ਦਾ ਜਿਹੜਾ ਮੈਕਸਿਮਮ ਜੁਰਮਾਨਾ ਵੀ ਹੋ ਸਕਦਾ ਆ। ਅਗਲੇ ਸਾਲ ਹੁਣ 7 ਜਨਵਰੀ ਨੂੰ ਇਸ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਣਾ ਆ। ਕੰਟਰਾ ਕੋਸਟਾ ਕਾਉਂਟੀ ਦੇ ਵਿੱਚ ਇਹ ਜਿਹੜਾ ਬੈਥਲ ਆਈਲੈਂਡ ਪੈਂਦਾ ਆ, ਉੱਥੋਂ ਦੀ ਰੇਸ਼ਮਾ ਕਾਮਤ ਸੀ। ਮੈਨੂੰ ਲੱਗਦਾ ਅਮਰੀਕਾ ਆਉਣ ਨੂੰ ਜ਼ਿਆਦਾ ਕਾਹਲੀ ਸੀਗੀ ਤੇ ਏਅਰ ਇੰਡੀਆ ਦੀ ਫਲਾਈਟ ਤੋਂ ਕਿਤੇ ਜ਼ਿਆਦਾ ਦੁਖੀ ਹੋਈ, ਗੁੱਸਾ ਜਿਹੜਾ ਇਹਨਾਂ ਦੇ ਉੱਤੇ ਝਾੜ ਬੈਠੀ ਤੇ ਹੁਣ ਇਸ ਨੂੰ ਕਈ ਦਹਾਕੇ ਜਿਹੜੇ ਆ ਉਹ ਜੇਲ੍ਹ ਦੇ ਵਿੱਚ ਕੱਟਣੇ ਪੈ ਸਕਦੇ ਹੈਗੇ ਆ। ਜੀ, ਬੇ ਏਰੀਆ ਦੀ ਇੱਕ ਔਰਤ, ਉਸ ਨੂੰ ਜਿਹੜਾ ਆ ਉਹ ਕਈ ਦਹਾਕਿਆਂ ਦੀ ਸਜ਼ਾ ਹੋ ਸਕਦੀ ਆ, ਕਿਉਂਕਿ ਉਸ ਨੇ ਜਹਾਜ਼ ਦੇ ਵਿੱਚ ਫਲਾਈਟ ਅਟੈਂਡੈਂਟ ਨੂੰ ਅਸੌਲਟ ਕਰ ਦਿੱਤਾ। ਭਾਰਤੀ ਮੂਲ ਦੀ ਬੈਥਲ ਆਈਲੈਂਡ ਦੀ ਰਹਿਣ ਵਾਲੀ ਰੇਸ਼ਮਾ ਕਾਮਥ, 40 ਸਾਲ ਜਿਸ ਦੀ ਉਮਰ ਆ, ਉਸ ਨੂੰ ਫੈਡਰਲ ਗ੍ਰੈਂਡ ਜਿਊਰੀ ਨੇ ਇੰਡਾਈਟ ਕਰ ਦਿੱਤਾ। ਦੋ ਕਾਊਂਟ ਉਸ ਉੱਤੇ ਲਾਏ, interference with flight crew members ਤੇ ਇੱਕ ਕਾਊਂਟ ਅਸੌਲਟ ਦਾ, ਰੈਜ਼ਿਸਟਿੰਗ ਦਾ ਤੇ ਇੰਪੀਡਿੰਗ ਏ ਫੈਡਰਲ ਆਫੀਸਰ, ਤੇ ਨਾਲ ਹੀ ਇੱਕ ਕਾਊਂਟ ਜਿਹੜਾ interference with security screening personnel ਦੇ ਜਿਹੜੇ ਉਹ ਦੋਸ਼ ਲਾਏ ਗਏ ਆ। ਕਾਮਥ, ਜਿਹੜੀ ਕਿ ਏਅਰ ਇੰਡੀਆ ਦੀ ਫਲਾਈਟ 173 ਜਿਹੜੀ ਦਿੱਲੀ ਤੋਂ ਆਉਂਦੀ ਆ, ਉਹ ਸੈਨ ਫਰਾਂਸਿਸਕੋ ਨੂੰ ਜੂਨ 28 ਤੇ 29 ਦੇ ਦਰਮਿਆਨ, ਇਸ ਉੱਤੇ, ਉਸ ਫਲਾਈਟ ਦੇ ਉੱਤੇ ਦੋਸ਼ ਆ ਇਸ ਬੀਬੀ ਦੇ ਉੱਤੇ ਵੀ ਉਸ ਫਲਾਈਟ ਦੇ ਦਰਮਿਆਨ ਇਸ ਨੇ ਜਿਹੜੇ ਫਲਾਈਟ ਕਰੂ ਮੈਂਬਰਸ ਆ ਉਹਨਾਂ ਦੇ ਨਾਲ ਬਦਸਲੂਕੀ ਕੀਤੀ, ਉਹਨਾਂ ਦੇ ਨਾਲ ਇੱਕ ਹਿਸਾਬ ਦੇ ਨਾਲ ਹੱਥੋਂ ਪਾਈ ਵੀ ਜਿਹੜੀ ਇਹ ਹੋ ਗਈ ਆ। ਸੋ SFO ਦੇ EMPLOYEE ਜਿਹੜੇ ਸਿਕਿਉਰਿਟੀ ਦੇ ਲਈ ਕੰਮ ਕਰਦੇ ਸੀਗੇ, ਜਦ ਉਸ ਨੂੰ ਜਿਹੜਾ ਉਹ ਡਿਟੇਨ ਕਰਨਾ ਚਾਹੁੰਦੇ ਸੀਗੇ, ਇਸ ਨੇ ਕਹਿੰਦੇ ਵੀ ਅਰੈਸਟ ਨੂੰ ਵੀ ਰੈਜ਼ਿਸਟ ਜਿਹੜਾ ਉਹ ਕੀਤਾ ਤੇ US custom border protection ਅਫਸਰ ਦੇ ਵੀ ਜਿਹੜੀ ਇਸ ਨੇ ਇੱਕ ਦੋ ਹੱਥ ਜਿਹੜੇ ਉਹ ਮਾਰ ਦਿੱਤੇ। ਸੋ ਕਹਿੰਦੇ ਵੀ ਹੁਣ ਜੇ ਇਹ ਕਨਵਿਕਟ ਹੋ ਜਾਂਦੀ ਹੈ ਕਾਮਤ, ਤਾਂ ਇਸ ਨੂੰ 20 ਸਾਲ ਦੀ ਜਿਹੜੀ ਸਜ਼ਾ ਆ ਉਹ ਹੋਊਗੀ ਹਰ ਇੱਕ ਜਿਹੜੇ ਅਕਾਊਂਟ ਦੇ ਲਈ ਜਿਹੜੀ ਇੰਟਰਫੇਰੈਂਸ ਫਲਾਈਟ ਕਰੂ ਮੈਂਬਰ ਦੇ ਨਾਲ ਹੋਈ ਆ। ਸੋ 8 ਸਾਲ ਦੀ ਸਜ਼ਾ ਫੈਡਰਲ ਅਫਸਰ ਦੇ ਉੱਤੇ ਹੱਥ ਚੁੱਕਣ ਦੇ ਲਈ ਤੇ 10 ਸਾਲ ਦੀ ਸਜ਼ਾ ਇੰਟਰਫੇਰੈਂਸ ਜਿਹੜਾ ਉਹ ਕਰਨ ਦੇ ਲਈ ਸਿਕਿਉਰਿਟੀ ਸਕਰੀਨਿੰਗ ਪਰਸਨਲ ਦੇ ਲਈ। ਤੇ ਨਾਲ ਕਹਿੰਦੇ ਵੀ ਹਰ ਇੱਕ ਅਕਾਊਂਟ ਦੇ ਲਈ 2.5-2.5 ਲੱਖ ਡਾਲਰ ਦਾ ਜਿਹੜਾ ਮੈਕਸਿਮਮ ਜੁਰਮਾਨਾ ਵੀ ਹੋ ਸਕਦਾ ਆ। ਅਗਲੇ ਸਾਲ ਹੁਣ 7 ਜਨਵਰੀ ਨੂੰ ਇਸ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਣਾ ਆ। ਕੰਟਰਾ ਕੋਸਟਾ ਕਾਉਂਟੀ ਦੇ ਵਿੱਚ ਇਹ ਜਿਹੜਾ ਬੈਥਲ ਆਈਲੈਂਡ ਪੈਂਦਾ ਆ, ਉੱਥੋਂ ਦੀ ਰੇਸ਼ਮਾ ਕਾਮਤ ਸੀ। ਮੈਨੂੰ ਲੱਗਦਾ ਅਮਰੀਕਾ ਆਉਣ ਨੂੰ ਜ਼ਿਆਦਾ ਕਾਹਲੀ ਸੀਗੀ ਤੇ ਏਅਰ ਇੰਡੀਆ ਦੀ ਫਲਾਈਟ ਤੋਂ ਕਿਤੇ ਜ਼ਿਆਦਾ ਦੁਖੀ ਹੋਈ, ਗੁੱਸਾ ਜਿਹੜਾ ਇਹਨਾਂ ਦੇ ਉੱਤੇ ਝਾੜ ਬੈਠੀ ਤੇ ਹੁਣ ਇਸ ਨੂੰ ਕਈ ਦਹਾਕੇ ਜਿਹੜੇ ਆ ਉਹ ਜੇਲ੍ਹ ਦੇ ਵਿੱਚ ਕੱਟਣੇ ਪੈ ਸਕਦੇ ਹੈਗੇ ਆ।